ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਗੁਰੂ ਕੀ ਵਡਾਲੀ ਦੀਆਂ, ਜਿੱਥੇ ਕਿ ਭਾਈ ਰਣਜੀਤ ਸਿੰਘ, ਤੁਸੀਂ ਦੇਖ ਸਕਦੇ ਹੋ, ਜਿਨ੍ਹਾਂ ਘਰ ਵਿੱਚ ਬੱਚਿਆਂ ਨੂੰ ਗੁਰਬਾਣੀ ਦੀ ਸੰਥਿਆ ਕਰਵਾਈ ਜਾ ਰਹੀ ਹੈ ਅਤੇ ਇਸ ਦੀ ਕੋਈ ਫੀਸ ਨਹੀਂ ਲਈ ਜਾਂਦੀ। ਬਹੁਤ ਸੋਹਣਾ ਉਪਰਾਲਾ ਕੀਤਾ ਜਾ ਰਿਹਾ ਭਾਈ ਰਣਜੀਤ ਸਿੰਘ ਵੱਲੋਂ। ਤਿੰਨ ਬੱਚਿਆਂ ਦੀ ਸ਼ੁਰੂਆਤ ਕੀਤੀ ਸੀ ਤੇ ਹੁਣ ਸੁੱਖ ਨਾਲ 40 ਬੱਚੇ ਜਿਹੜੇ ਹੋ ਚੁੱਕੇ ਨੇ, ਜਿਹੜੇ ਕਿ ਸੰਥਿਆ ਲੈ ਚੁੱਕੇ ਨੇ। ਭਾਈ ਰਣਜੀਤ ਸਿੰਘ ਜੀ, ਸ਼ੁਰੂਆਤ ਕਦੋਂ ਹੋਈ ਸੀ ਬੱਚਿਆਂ ਦੀ ਤੇ ਕਿਸ ਤਰ੍ਹਾਂ ਮਨ 'ਚ ਵਿਚਾਰ ਆਇਆ ਵੀ ਬੱਚਿਆਂ ਨੂੰ ਸੰਥਿਆ ਜਿਹੜੀ ਕਿ ਨਾਲ ਗੁਰਬਾਣੀ ਨਾਲ ਜੋੜਿਆ ਜਾਵੇ?
ਇਹ ਵੇਖੋ ਜੀ, ਸ਼ੁਰੂਆਤ ਜਦੋਂ ਹੋਈ ਨਾ, ਜਦੋਂ ਕਰੋਨਾ ਕਾਲ ਆਇਆ ਤੇ ਉਦੋਂ ਸਾਡੇ ਕੋਲ ਨਾ ਜਿਹੜੀ ਸਕੂਲ ਬੱਸ ਚੱਲਦੀ ਸੀ, ਉਹ 1.5 ਸਾਲ ਵਾਸਤੇ ਸਕੂਲ ਬੰਦ ਹੋ ਗਏ ਸੀ। ਜਦੋਂ ਸਾਡੇ ਸਕੂਲ ਲੱਗਣੇ ਸ਼ੁਰੂ ਹੋਏ, 1.5 ਸਾਲ ਸਕੂਲ ਬੰਦ ਰਹੇ। ਤੇ ਇਹ ਉਦੋਂ ਹੀ ਉਪਰਾਲਾ ਕੁਝ ਮਨ ਦੇ ਵਿੱਚ ਖਿਆਲ ਆਇਆ ਵੀ ਕਿਉਂ ਨਾ ਆਪਾਂ ਵਿਹਲੇ ਸਮਾਂ ਹੈਗਾ ਵਾ ਆਪਣੇ ਕੋਲ ਤੇ ਬੱਚਿਆਂ ਨੂੰ ਕੁਝ ਗਿਆਨ ਦਿੱਤਾ ਜਾਵੇ। ਤੇ ਉਹ ਕਈ ਵਾਰ ਨਾ ਬੀਬੀਆਂ ਨੇ ਜਦੋਂ ਇਹਨਾਂ ਬੱਚਿਆਂ ਵੱਲ ਵੇਖਣਾ ਵੀ ਇਹ ਕਿੱਡੇ ਪੜ੍ਹਦੇ ਹੁੰਦੇ ਆ ਤੇ ਕਿਤੇ ਸਾਡਾ ਬੱਚਾ ਵੀ ਇੱਥੇ ਪਿਆ, ਪਰ ਉਹ ਕਈ ਵਾਰ ਲੰਘਦੇ ਲੰਘਦੇ ਨਾ ਉਹ ਡਰਦੇ ਪੁੱਛਦੇ ਨਹੀਂ ਵੀ ਕਿਤੇ ਇਹ ਫੀਸ ਨਾ ਲੈਂਦੇ ਹੋਣ ਕੋਈ। ਫਿਰ ਉਹਨਾਂ ਨੂੰ ਆਵਾਜ਼ ਮਾਰ ਕੇ ਮੈਂ ਕਹਿਣਾ, "ਬੀਬੀ ਜੀ, ਕੀ ਵੇਖਦੇ ਰਹਿੰਦੇ?" ਕਹਿੰਦੇ ਵੀ ਅਸੀਂ ਵੇਖਦੇ ਹਾਂ ਵੀ ਸਾਡੇ ਵੀ ਬੱਚੇ ਆਇਆ ਕਰਨ, ਪਰ ਅਸੀਂ ਨਾ ਫੀਸ ਨਹੀਂ ਦੇ ਸਕਦੇ। ਤੇ ਪਰ ਮੈਂ ਉਹਨਾਂ ਨੂੰ ਫਿਰ ਆਵਾਜ਼ ਦੇ ਕੇ ਕਿਹਾ, ਮੈਂ ਕਿਹਾ ਵੀ ਵੇਖੋ ਜੀ, ਇੱਥੇ ਫੀਸ ਕੋਈ ਨਹੀਂ ਲੱਗਦੀ, ਇਹ ਗੁਰੂ ਦੀ ਕਿਰਪਾ ਵਾ ਬੜੀ ਮਹਾਰਾਜ ਦੀ ਚੱਲ ਰਹੀ ਹੈ, ਇੱਥੇ ਫੀਸ ਕੋਈ ਨਹੀਂ ਲਈ ਜਾਂਦੀ, ਤੁਸੀਂ ਬੱਚੇ ਭੇਜਿਆ ਕਰੋ। ਇੱਕ ਫਿਰ ਮੈਂ ਇਸ ਕਰਕੇ ਨਾ ਬਾਹਰ ਜਿਹੜਾ ਫਲੈਕਸ ਬੋਰਡ ਲੱਗਾ ਵਾ, ਇਹ ਮੈਂ ਇਹਦੇ ਉੱਪਰ ਲਿਖ ਕੇ ਲਾਇਆ ਵਾ ਵੀ ਇੱਥੇ ਬੱਚਿਆਂ ਨੂੰ ਸੰਥਿਆ ਕਰਾਈ ਜਾਂਦੀ ਗੁਰਬਾਣੀ ਦੀ ਤੇ ਜਿਸ ਦੀ ਕੋਈ ਫੀਸ ਨਹੀਂ ਲਈ ਜਾਂਦੀ।
ਸੰਥਿਆ ਵਿੱਚ ਕਿਹੜੇ ਕਿਹੜੇ ਪਾਠ ਤੁਸੀਂ ਕਰ ਲੈਂਦੇ ਹੋ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਹੋਰ ਕੀ ਕੀ ਸਿੱਖਿਆ ਤੁਸੀਂ ਇੱਥੋਂ?
ਜਪਜੀ ਸਾਹਿਬ, ਜਾਪ ਸਾਹਿਬ, ਕੀਰਤਨ ਸੋਹਿਲਾ, ਰਹਿਰਾਸ ਸਾਹਿਬ, ਅਰਦਾਸ, ਸੁਖਮਨੀ ਸਾਹਿਬ, ਹੁਣ ਸਹਿਜ ਪਾਠ ਚੱਲਣ ਡਿਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ RPD 24 channel ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਗੁਰੂ ਕੀ ਵਡਾਲੀ ਦੀਆਂ, ਜਿੱਥੇ ਕਿ ਭਾਈ ਰਣਜੀਤ ਸਿੰਘ, ਤੁਸੀਂ ਦੇਖ ਸਕਦੇ ਹੋ, ਜਿਨ੍ਹਾਂ ਘਰ ਵਿੱਚ ਬੱਚਿਆਂ ਨੂੰ ਗੁਰਬਾਣੀ ਦੀ ਸੰਥਿਆ ਕਰਵਾਈ ਜਾ ਰਹੀ ਹੈ ਅਤੇ ਇਸ ਦੀ ਕੋਈ ਫੀਸ ਨਹੀਂ ਲਈ ਜਾਂਦੀ। ਬਹੁਤ ਸੋਹਣਾ ਉਪਰਾਲਾ ਕੀਤਾ ਜਾ ਰਿਹਾ ਭਾਈ ਰਣਜੀਤ ਸਿੰਘ ਵੱਲੋਂ। ਰੋਜ਼ਾਨਾ ਜਿਹੜੇ ਕਿ ਸ਼ਾਮੀ 4 ਤੋਂ 6 ਵਜੇ ਤੱਕ ਇਹਨਾਂ ਵੱਲੋਂ ਜਿਹੜੀ ਸ਼ੁਰੂਆਤ ਕੀਤੀ ਗਈ ਹੈ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜੇ ਇਹ ਸੇਵਾ ਕਰਾ ਰਹੇ ਨੇ ਬੱਚਿਆਂ ਕੋਲ ਅਤੇ ਹੁਣ ਤੱਕ ਤਿੰਨ ਬੱਚਿਆਂ ਦੀ ਸ਼ੁਰੂਆਤ ਕੀਤੀ ਸੀ ਤੇ ਹੁਣ ਸੁੱਖ ਨਾਲ 40 ਬੱਚੇ ਜਿਹੜੇ ਹੋ ਚੁੱਕੇ ਨੇ, ਜਿਹੜੇ ਕਿ ਸੰਥਿਆ ਲੈ ਚੁੱਕੇ ਨੇ। ਤੇ ਗੱਲਬਾਤ ਵੀ ਕਰਾਂਗੇ ਭਾਈ ਰਣਜੀਤ ਸਿੰਘ ਦੇ ਨਾਲ। ਸਭ ਤੋਂ ਪਹਿਲਾਂ ਬਾਬਾ ਜੀ ਫਤਿਹ ਸਾਂਝੀ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਮੈਨੂੰ ਦੱਸੋ ਭਾਈ ਰਣਜੀਤ ਸਿੰਘ ਜੀ, ਸ਼ੁਰੂਆਤ ਕਦੋਂ ਹੋਈ ਸੀ ਬੱਚਿਆਂ ਦੀ ਤੇ ਕਿਸ ਤਰ੍ਹਾਂ ਮਨ 'ਚ ਵਿਚਾਰ ਆਇਆ ਵੀ ਬੱਚਿਆਂ ਨੂੰ ਸੰਥਿਆ ਜਿਹੜੀ ਕਿ ਨਾਲ ਗੁਰਬਾਣੀ ਨਾਲ ਜੋੜਿਆ ਜਾਵੇ?
ਇਹ ਵੇਖੋ ਜੀ, ਸ਼ੁਰੂਆਤ ਜਦੋਂ ਹੋਈ ਨਾ, ਜਦੋਂ ਕਰੋਨਾ ਕਾਲ ਆਇਆ ਤੇ ਉਦੋਂ ਸਾਡੇ ਕੋਲ ਨਾ ਜਿਹੜੀ ਸਕੂਲ ਬੱਸ ਚੱਲਦੀ ਸੀ, ਉਹ 1.5 ਸਾਲ ਵਾਸਤੇ ਸਕੂਲ ਬੰਦ ਹੋ ਗਏ ਸੀ। ਕਾਰੋਬਾਰ ਬੰਦ ਹੋ ਗਿਆ ਤੇ ਰੱਬ ਦੇ ਅਸੀਂ ਆਖਿਆ ਵੀ ਚਲੋ ਹੋਰ ਨਹੀਂ ਕੁਛ ਤੇ ਬਾਣੀ ਪੜ੍ਹਿਆ ਕਰੀਏ, ਚਲੋ ਵੱਧ ਤੋਂ ਵੱਧ ਬਾਣੀ ਪੜ੍ਹਨੀ। ਬਾਣੀ ਪੜ੍ਹਨ ਤੋਂ ਬਾਅਦ ਇਹ ਜੋ 20-21 ਦੇ ਵਿੱਚ ਤੱਕ ਕਰੋਨਾ ਚੱਲਿਆ ਤੇ ਸਾਡੇ ਕੋਲ ਸਮਾਂ ਕਾਫੀ ਫਰੀ ਹੁੰਦਾ ਸੀ। ਚਲੋ ਉੱਥੋਂ ਹੌਲੀ ਹੌਲੀ ਪਾਠ ਕਰਿਆ ਕਰਨਾ। ਇੱਥੇ ਸਾਡੇ ਕੋਲ ਬਾਬਾ ਸਿੱਧ ਜੀ ਦਾ ਸਥਾਨ ਆ, ਜਿੱਥੇ ਚੰਬਲ ਦੀ ਹਰ ਐਤਵਾਰ ਨੂੰ ਰੱਖ ਲਗਾਈ ਜਾਂਦੀ ਆ। ਉੱਥੇ ਵੀ ਅਸੀਂ ਬੈਠਣਾ। ਚਲੋ ਕੁਝ ਕਰੋਨਾ ਕਾਲ ਦੇ ਸਮੇਂ ਤੱਕ ਉੱਥੇ ਲੰਗਰ ਪਾਣੀ ਵੀ ਚੱਲਿਆ ਕੁਝ ਸਮੇਂ ਵਾਸਤੇ, ਤੇ ਉੱਥੇ ਅਸੀਂ ਰਹਿਣਾ। ਜਦੋਂ ਉਸ ਤੋਂ ਬਾਅਦ ਜਦੋਂ ਸਾਡੇ ਸਕੂਲ ਲੱਗਣੇ ਸ਼ੁਰੂ ਹੋਏ, 1.5 ਸਾਲ ਸਕੂਲ ਬੰਦ ਰਹੇ, ਤੇ ਇਹ ਉਦੋਂ ਹੀ ਉਪਰਾਲਾ ਕੁਝ ਮਨ ਦੇ ਵਿੱਚ ਖਿਆਲ ਆਇਆ ਵੀ ਕਿਉਂ ਨਾ ਆਪਾਂ ਵਿਹਲੇ ਸਮਾਂ ਹੈਗਾ ਵਾ ਆਪਣੇ ਕੋਲ ਤੇ ਬੱਚਿਆਂ ਨੂੰ ਕੁਝ ਗਿਆਨ ਦਿੱਤਾ ਜਾਵੇ। ਇਹ ਉਦੋਂ ਤੋਂ ਹੋ ਗਿਆ, ਸ਼ੁਰੂ ਹੋ ਗਿਆ। ਇਹ 2021 ਤੋਂ ਲੈ ਕੇ ਤੇ ਹੁਣ ਤੱਕ ਜਿਹੜਾ ਇਹ ਇਸ ਤਰ੍ਹਾਂ ਹੀ ਫਿਰ ਮਨ ਦੇ ਵਿੱਚ ਖਿਆਲ ਆਇਆ। ਪਹਿਲਾਂ ਆਪਣਾ ਕੁਝ ਸਮਾਂ ਹੀ ਬਾਬਾ ਸਿੱਧ ਜੀ ਦਾ ਸਥਾਨ ਆ, ਉੱਥੇ ਵੀ ਆਪਾਂ ਬੱਚਿਆਂ ਦਾ ਕੀਤਾ ਸ਼ੁਰੂ। ਸ਼ੁਰੂ ਉੱਥੋਂ ਹੀ ਹੋਇਆ ਸਾਡਾ ਬਾਬਾ ਸਿੱਧ ਜੀ ਸਥਾਨ ਤੋਂ। ਤੇ ਫਿਰ ਕੁਝ ਸਮਾਂ ਉੱਥੇ ਚੱਲਿਆ, ਕੋਈ 1.5 ਸਾਲ ਤੋਂ ਜਾਣੀ ਕਿ ਇਸ ਘਰ ਦੇ ਵਿੱਚ ਚੱਲਣ ਡਿਆ, ਕਿਉਂਕਿ ਇੱਥੇ ਇਹ ਸੀ ਵੀ ਮੈਨੂੰ ਕਿਤੇ ਨਾ ਕਿਤੇ ਜਾਣਾ ਪੈਂਦਾ ਸੀ, ਫਿਰ ਬੱਚਿਆਂ ਨੂੰ ਛੁੱਟੀ ਕਰਾਉਣੀ ਪੈਂਦੀ ਸੀ। ਜਦੋਂ ਛੁੱਟੀ ਕਰਾਉਣੀ ਪੈਂਦੀ ਸੀ ਤਾਂ ਫਿਰ ਮਨ ਨੂੰ ਬੜਾ ਇਹ ਉਦਾਸ ਜਿਹਾ ਮਨ ਹੁੰਦਾ ਸੀ ਕਿ ਕਿਉਂ ਬੱਚਿਆਂ ਨੂੰ ਛੁੱਟੀ ਕਰਾਈ ਜਾਵੇ। ਫਿਰ ਮੈਂ ਜੋ ਇਹ ਉਪਰਾਲਾ ਮਹਾਰਾਜ ਪਾਤਸ਼ਾਹ ਨੇ ਕਿਰਪਾ ਕੀਤੀ ਤੇ ਮੈਂ ਘਰ ਦੇ ਵਿੱਚ ਸ਼ੁਰੂ ਕੀਤਾ। ਜਦੋਂ ਮੈਨੂੰ ਹੁਣ ਕਿਤੇ ਬਾਈ ਚਾਂਸ ਕੋਈ ਕੰਮ ਪੈਂਦਾ ਏ, ਹਫ਼ਤੇ ਦੇ ਜਾਂ ਮਹੀਨੇ ਬਾਅਦ ਇੱਕ ਅੱਧਾ ਦਿਨ ਜਾਣਾ ਪੈਂਦਾ, ਤੇ ਮੇਰੇ ਜਿਹੜੇ ਸਰਦਾਰਨੀ ਜੀ ਆ ਮਲਕੀਤ ਕੌਰ, ਉਹ ਫਿਰ ਬੱਚਿਆਂ ਨੂੰ ਮੇਰੇ ਮਗਰੋਂ ਇਹ ਪੜ੍ਹਾਉਂਦੇ ਆ। ਉਹ ਵੀ ਅੰਮ੍ਰਿਤਧਾਰੀ ਆ, ਮੇਰੇ ਘਰ ਦੇ ਵੀ ਅੰਮ੍ਰਿਤਧਾਰੀ ਆ, ਮੈਂ ਵੀ ਅੰਮ੍ਰਿਤਧਾਰੀ ਆ। ਲੇਕਿਨ ਮੇਰੇ ਬੱਚੇ ਵੀ, ਜਿਹੜਾ ਸਰਦਾਰ ਆ ਆਕਾਸ਼ਦੀਪ ਸਿੰਘ ਆ, ਬਹੁਤ ਸੋਹਣੇ ਦਾੜ੍ਹੀ ਕੇਸ ਰੱਖੇ ਆ ਬੱਚੇ ਨੇ, ਗੁਰੂ ਦੇ ਘਰ ਨਾਲ ਜੁੜਿਆ ਵਾ।
ਮੈਨੂੰ ਦੱਸੋ ਭਾਈ ਰਣਜੀਤ ਸਿੰਘ, ਸ਼ੁਰੂਆਤ ਜਦੋਂ ਕੀਤੀ ਸੀ ਉਦੋਂ ਕਿੰਨੇ ਬੱਚੇ ਸੀ ਤੇ ਹੁਣ ਕਿੰਨੇ ਬੱਚੇ ਨੇ, ਤੇ ਰੋਜ਼ਾਨਾ ਜਿਹੜੇ ਬੱਚੇ ਨੇ ਹੁਣ ਤੱਕ ਕੀ ਸਿੱਖਦੇ ਕੀ ਨੇ ਸੰਥਿਆ ਵਿੱਚ ਆ ਕੇ, ਕਿਹੜੀ ਕਿਹੜੀ ਬਾਣੀ ਸਿੱਖਦੇ ਨੇ ਆ ਕੇ ਬੱਚੇ?
ਅੱਛਾ ਜੀ, ਜਦੋਂ ਸ਼ੁਰੂਆਤ ਹੋਈ ਨਾ, ਇਹ ਤਿੰਨ ਬੱਚਿਆਂ ਤੋਂ ਹੋਈ ਆ। ਤਿੰਨ ਬੱਚੇ ਜਿਹੜੇ ਆ ਉਹ ਅੱਜ ਵੀ ਮੇਰੇ ਕੋਲ ਆ ਰਹੇ ਨੇ ਤੇ ਤਿੰਨਾਂ ਬੱਚਿਆਂ ਤੋਂ ਹੀ ਇਹ ਸ਼ੁਰੂਆਤ ਹੋਈ। ਤਿੰਨਾਂ ਬੱਚਿਆਂ ਤੋਂ ਬਾਅਦ ਆ ਅੱਜ 5, 6, 7, 10, 15, 20, 25, 30 ਤੱਕ, ਇਸ ਤਰ੍ਹਾਂ ਹੁਣ ਜਿਹੜੇ ਬੱਚੇ 30, 32 ਤੱਕ, 35 ਤੱਕ ਵੀ ਹੋ ਜਾਂਦੇ ਆ ਕਈ ਵਾਰਾਂ। ਕਈ ਵਾਰੀ ਇਹ ਹੁੰਦਾ ਵੇ ਕਿ ਬੱਚਿਆਂ ਦੇ ਵਿੱਚ ਪੇਪਰ ਆ ਜਾਂਦੇ ਆ ਜਾਂ ਸਕੂਲ ਦੀਆਂ ਪੜ੍ਹਾਈਆਂ ਕਈ ਵਾਰਾਂ ਟੀਚਰ ਸਖਤ ਕਰ ਦਿੰਦੇ, ਉਹ ਫਿਰ ਮੇਰੇ ਕੋਲ ਬੱਚੇ ਛੁੱਟੀਆਂ ਕਰ ਜਾਂਦੇ ਵਿੱਚੋਂ ਕਈ, ਉਹ ਕਈ ਵਾਰਾਂ ਨਹੀਂ ਵੀ ਆਉਂਦੇ, ਪਰ ਲੇਕਿਨ ਮੇਰੇ ਕੋਲ ਲਗਾਤਾਰ 20-22 ਬੱਚੇ ਜਿਹੜੇ ਉਹ ਆ ਹੀ ਰਹੇ ਆ। ਉਹਨਾਂ ਦੇ ਵਿੱਚੋਂ ਕਦੀ ਕਿਸੇ ਨੇ ਛੁੱਟੀ ਨਹੀਂ ਕੀਤੀ। ਹਾਂ, ਇੱਕ ਮੈਂ ਤੁਹਾਡੇ ਨਾਲ ਹੋਰ ਗੱਲ ਕਰਨੀ ਚਾਹੁੰਦਾ। ਮੇਰੇ ਕੋਲ ਜਿਹੜੇ ਤਿੰਨ ਬੱਚੇ ਆ ਨਾ, ਇਹਨਾਂ ਦੇ ਵਿੱਚੋਂ ਤਿੰਨਾਂ ਨੇ 3.5 ਸਾਲਾਂ ਦੇ ਵਿੱਚ ਮੇਰਾ ਖਿਆਲ ਹੈ ਵੀ ਇੱਕ ਜਾਂ ਦੋ ਛੁੱਟੀਆਂ ਕੀਤੀਆਂ ਹੋਣੀ। ਇਹਨਾਂ ਤੇ 3.5 ਸਾਲਾਂ ਦੇ ਵਿੱਚ ਇੱਕ ਵੀ ਛੁੱਟੀ ਨਹੀਂ ਕੀਤੀ।
ਮਤਲਬ ਕਹਿ ਸਕਦੇ ਵੀ ਇਹਨਾਂ ਬੱਚਿਆਂ ਨੂੰ ਲਗਨ ਆ ਬਾਣੀ ਨਾਲ, ਗੁਰੂ ਨਾਲ ਜੁੜਨ ਦਾ, ਇਹਨਾਂ ਬੱਚਿਆਂ ਨੂੰ। ਨਹੀਂ ਤੇ ਅੱਜ ਕੱਲ੍ਹ ਅਸੀਂ ਦੇਖਦੇ ਬੱਚੇ ਜ਼ਿਆਦਾਤਰ ਮੋਬਾਈਲਾਂ ਨਾਲ ਜੁੜੇ ਨੇ, ਟੀਵੀ ਵੇਖਦੇ ਨੇ, ਜ਼ਿਆਦਾਤਰ ਬੱਚੇ ਬਾਹਰ ਖੇਡਦੇ ਨੇ ਜ਼ਿਆਦਾਤਰ। ਇਹਨਾਂ ਬੱਚਿਆਂ ਨੂੰ ਕਿਸੇ ਤਰ੍ਹਾਂ ਦਾ ਹੈ ਨਹੀਂ, ਸਿਰਫ ਬਾਣੀ ਨਾਲ ਜ਼ਿਆਦਾਤਰ ਜਾਂ ਪਿਆਰ ਹੈ, ਸਿਰਫ ਸੰਥਿਆ ਲੈਂਦੇ ਆ ਕੇ।
ਵੇਖੋ ਜੀ, ਜਦੋਂ ਮਨ ਦੇ ਵਿੱਚ ਖਿਆਲ ਆਉਂਦਾ, ਜਿੰਨਾ ਚਿਰ ਮਨ ਆਵਾਜ਼ ਨਹੀਂ ਦਿੰਦਾ, ਬੱਚਾ ਵੀ ਕੁਝ ਨਹੀਂ ਸਿੱਖ ਸਕਦਾ। ਦੂਜਾ ਉਪਰਾਲਾ ਮਾਤਾ ਪਿਤਾ ਦਾ ਵਾ। ਜੇ ਮਾਤਾ ਪਿਤਾ ਬੱਚੇ ਨੂੰ ਭੇਜਣਗੇ, ਉਹ ਅੱਗੇ ਜਾਣਗੇ, ਉੱਥੇ ਪੜ੍ਹਨਗੇ, ਤੇ ਤਾਂ ਹੀ ਉਹਨਾਂ ਦਾ ਵੀ ਕੁਝ ਸਫਲਾ ਹੋ ਜੂ, ਕੁਝ ਸਾਡਾ ਸਫਲਾ ਹੋ। ਜਿਨ੍ਹਾਂ ਕੋਲ ਬੱਚੇ ਆਉਂਦੇ ਆ, ਕੁਝ ਸਿੱਖ ਕੇ ਜਾਣ, ਆਉਂਦੇ ਆ, ਸਮਾਂ ਕੱਢਦੇ ਆ। ਅਸੀਂ ਵੀ ਕਹਿੰਦੇ ਆ ਵੀ ਚਲੋ ਆਪਣਾ ਵੀ ਗੁਰੂ ਮਹਾਰਾਜ ਨੇ ਜੇ ਸਮਾਂ ਬਖਸ਼ਿਆ ਵਾ, ਇਹ ਇੱਕ ਹੋਰ ਉਪਰਾਲਾ ਵਾ। ਮੇਰੇ ਕੋਲ ਨਾ ਕਈ ਵਾਰਾਂ ਇੱਥੋਂ ਦੀਆਂ ਸੰਗਤਾਂ, ਇੱਥੇ ਲਾਗੇ ਸਰਕਾਰੀ ਸਕੂਲ ਆ, ਉੱਥੇ ਬੱਚੇ ਪੜ੍ਹਦੇ ਆ।
ਤੇ ਉਹ ਕਈ ਵਾਰ ਨਾ ਬੀਬੀਆਂ ਨੇ ਜਦੋਂ ਇਹਨਾਂ ਬੱਚਿਆਂ ਵੱਲ ਵੇਖਣਾ ਵੀ ਇਹ ਕਿੱਡੇ ਪੜ੍ਹਦੇ ਹੁੰਦੇ ਆ ਤੇ ਕਿਤੇ ਸਾਡਾ ਬੱਚਾ ਵੀ ਇੱਥੇ ਪਿਆ, ਪਰ ਉਹ ਕਈ ਵਾਰ ਲੰਘਦੇ ਲੰਘਦੇ ਨਾ ਉਹ ਡਰਦੇ ਪੁੱਛਦੇ ਨਹੀਂ ਆ ਵੀ ਕਿਤੇ ਇਹ ਫੀਸ ਨਾ ਲੈਂਦੇ ਹੋਣ ਕੋਈ। ਉਹ ਜਦੋਂ ਫੀਸ ਦਾ ਕਈ ਵਾਰ ਵੇਖ ਕੇ ਅੱਗੇ ਤੁਰ ਜਾਣਾ, ਉਹਨਾਂ ਵੇਖਣਾ ਤੁਰ ਜਾਣਾ। ਫਿਰ ਉਹਨਾਂ ਨੂੰ ਆਵਾਜ਼ ਮਾਰ ਕੇ ਮੈਂ ਕਹਿਣਾ, ਬੀਬੀ ਜੀ ਕੀ ਵੇਖਦੇ ਰਹਿੰਦੇ? ਕਹਿੰਦੇ ਵੀ ਅਸੀਂ ਵੇਖਦੇ ਹਾਂ ਵੀ ਸਾਡੇ ਵੀ ਬੱਚੇ ਆਇਆ ਕਰਨ, ਪਰ ਅਸੀਂ ਨਾ ਫੀਸ ਨਹੀਂ ਦੇ ਸਕਦੇ। ਤੇ ਪਰ ਮੈਂ ਉਹਨਾਂ ਨੂੰ ਫਿਰ ਆਵਾਜ਼ ਦੇ ਕੇ ਕਿਹਾ, ਮੈਂ ਕਿਹਾ ਵੀ ਵੇਖੋ ਜੀ, ਇੱਥੇ ਫੀਸ ਕੋਈ ਨਹੀਂ ਲੱਗਦੀ, ਇਹ ਗੁਰੂ ਦੀ ਕਿਰਪਾ ਵਾ ਬੜੀ ਮਹਾਰਾਜ ਦੀ ਚੱਲ ਰਹੀ ਹੈ, ਇੱਥੇ ਫੀਸ ਕੋਈ ਨਹੀਂ ਲਈ ਜਾਂਦੀ, ਤੁਸੀਂ ਬੱਚੇ ਭੇਜਿਆ ਕਰੋ। ਚਲੋ ਉਹਨਾਂ ਨੇ ਬੱਚੇ ਭੇਜਣੇ ਆ, ਨਿੱਕੇ ਨਿੱਕੇ ਬੱਚੇ ਵੇਖੋ ਭੇਜਣੇ ਸ਼ੁਰੂ ਕੀਤੇ ਆ। ਤੇ ਇੱਕ ਫਿਰ ਮੈਂ ਇਸ ਕਰਕੇ ਨਾ ਬਾਹਰ ਜਿਹੜਾ ਫਲੈਕਸ ਬੋਰਡ ਲੱਗਾ ਵਾ, ਇਹ ਮੈਂ ਇਹਦੇ ਉੱਪਰ ਲਿਖ ਕੇ ਲਾਇਆ ਵਾ ਵੀ ਇੱਥੇ ਬੱਚਿਆਂ ਨੂੰ ਸੰਥਿਆ ਕਰਾਈ ਜਾਂਦੀ ਗੁਰਬਾਣੀ ਦੀ ਤੇ ਜਿਸ ਦੀ ਕੋਈ ਫੀਸ ਨਹੀਂ ਲਈ ਜਾਂਦੀ। ਤੇ ਇਹ ਪਾਤਸ਼ਾਹ ਨੇ ਕਿਰਪਾ ਕੀਤੀ, ਜਿੰਨਾ ਚਿਰ ਸਵਾਸ ਬਖਸ਼ੇ ਇਹ ਓਨਾ ਚਿਰ ਤੱਕ ਚੱਲੂਗਾ। ਮੇਰੇ ਪਰਿਵਾਰ ਦਾ ਬੜਾ ਸਹਿਯੋਗ ਹੈ, ਪਰਿਵਾਰ ਤੋਂ ਬਗੈਰ ਮੈਂ ਕੁਛ ਨਹੀਂ ਕਰ ਸਕਦਾ। ਜਿੰਨਾ ਚਿਰ ਪਰਿਵਾਰ ਸਹਿਯੋਗ ਨਹੀਂ ਦਿੰਦਾ, ਇਨਸਾਨ ਬੰਦਾ ਕੁਛ ਵੀ ਨਹੀਂ ਕਰ ਸਕਦਾ। ਸਭ ਤੋਂ ਵੱਡਾ ਪਰਿਵਾਰ ਦਾ ਸਹਿਯੋਗ ਹੈ।
ਮੈਨੂੰ ਦੱਸੋ ਵੀ ਇਹ ਤੇ ਹੋ ਗਿਆ, ਤੁਸੀਂ ਜਿਹੜੀ ਕਿ ਬੱਚਿਆਂ ਨੂੰ ਇਸ ਸਿੱਧੇ ਰਾਹ ਲਾ ਰਹੇ ਹੋ, ਸੰਥਿਆ ਦੇ ਰਹੇ ਹੋ, ਗੁਰਬਾਣੀਆਂ ਜੋੜ ਰਹੇ ਹੋ, ਔਰ ਕਿਰਤ ਕੀ ਕਰਦੇ ਹੋ, ਕਿਸ ਤਰ੍ਹਾਂ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਹੋ?
ਪਾਲ ਪੋਸ਼ਣ ਵੇਖੋ ਜੀ, ਇੱਕ ਤੇ ਮੇਰੇ ਕੋਲ ਸਕੂਲ ਬੱਸ ਆ, ਜਿਹੜੇ ਮੈਂ ਸਵੇਰੇ ਬੱਚੇ ਛੱਡ ਕੇ ਆਉਣਾ ਸਕੂਲ ਲਿਆਉਣਾ, ਜੋ ਮੈਨੂੰ ਬੱਚਿਆਂ ਦਾ ਕਿਰਾਇਆ ਮਿਲਦਾ ਵਾ, ਮੇਰਾ ਉਹ ਰੁਜ਼ਗਾਰ ਹੈ। ਇੱਕ ਮੈਂ ਅਖੰਡ ਪਾਠੀ ਸਿੰਘ ਆ, ਇੱਥੇ ਘਰਾਂ ਦੇ ਵਿੱਚ ਵੀ ਨਾਲ ਕੋਈ ਮਹੀਨੇ 'ਚ ਇੱਕ ਦੋ ਅਖੰਡ ਪਾਠ ਸੁਖਮਨੀ ਸਾਹਿਬ ਆ ਗਿਆ ਜਾਂ ਅਖੰਡ ਪਾਠ ਸਾਹਿਬ, ਉਹਨਾਂ 'ਤੇ ਵੀ ਮੈਂ ਡਿਊਟੀ ਲਾ ਕੇ ਆਪਣਾ ਗੁਜ਼ਾਰਾ ਮੇਰਾ ਬਹੁਤ ਵਧੀਆ ਚੱਲਦਾ ਵਾ। ਰੋਟੀ ਪਾਣੀ ਬਹੁਤ ਵਧੀਆ ਪਰਮਾਤਮਾ ਨੇ ਬਖਸ਼ਿਆ। ਬਾਕੀ ਇਹ ਜਿਹੜੀ ਸੇਵਾ ਇਹ ਸੰਥਿਆ ਦੀ, ਇਹ ਪਾਤਸ਼ਾਹ ਦੇ ਕੋਲੋਂ ਮੰਗੀ ਆ। ਇੱਕ ਨਿਤਨੇਮ ਮੰਗਿਆ ਵਾ ਵੀ ਅੰਮ੍ਰਿਤ ਵੇਲੇ ਨਿਤਨੇਮ ਕਰਾਈ ਜਾਇਓ ਪਾਤਸ਼ਾਹ ਜੀ, ਤੇ ਇੱਕ ਆ ਬੱਚਿਆਂ ਦੀ ਜਿਹੜੀ ਸੰਥਿਆ ਚੱਲਦੀ ਇਹ ਕਰਵਾਈ ਜਾਇਓ। ਮਾਇਆ ਜਿਹੜੀ ਰੁਜ਼ਗਾਰ ਰੋਟੀ ਪਾਣੀ ਜੋਗੀ ਤੁਸੀਂ ਆਪੇ ਦੇ ਦੇਣੀ ਆ, ਉਹ ਦੇਈ ਜਾਂਦਾ ਵਾ। ਤੇ ਇਹ ਬੱਚਿਆਂ ਦੇ ਕਰਮਾਂ 'ਚ ਵੀ ਜੋ ਲਿਖਿਆ ਵਾ, ਰਾਤ ਨੂੰ ਦਾਣਾ ਪਾਣੀ, ਸ਼ਾਮਾਂ ਨੂੰ ਜਦੋਂ ਇਹਨਾਂ ਦੀ ਸਮਾਪਤੀ ਹੁੰਦੀ ਆ, ਰੋਜ਼ ਵੀ ਇਹਨਾਂ ਨੂੰ ਕੋਈ ਨਾ ਕੋਈ ਪ੍ਰਸ਼ਾਦ ਦਿੱਤਾ ਵੰਡਿਆ ਜਾਂਦਾ, ਜਿੰਨਾ ਕੁ ਸਰਦਾ ਬਣਦਾ ਹੋਵੇ। ਇਹਨਾਂ ਨੂੰ ਰੋਜ਼ ਡੇਲੀ 3.5 ਸਾਲ ਤੋਂ ਸਮਾਪਤੀ ਸਮੇਂ ਪ੍ਰਸ਼ਾਦ ਦਿੱਤਾ ਜਾਂਦਾ ਹੈ। ਉਹ ਉਪਰਾਲਾ ਚੱਲ ਰਿਹਾ। ਮਹਾਰਾਜ ਪਾਤਸ਼ਾਹ ਅਗਾੜੀ ਇਹੋ ਮੰਗਿਆ ਵੀ ਇਹ ਉਪਰਾਲਾ ਕਰਵਾਈ ਜਾਇਓ ਜਿੰਨਾ ਚਿਰ ਸਵਾਸ ਬਖਸ਼ੇ ਆ।
ਕੀ ਲੱਗਦਾ ਨਹੀਂ ਉਪਰਾਲਾ ਸਫਲ ਹੋ ਗਿਆ, ਕਿਉਂਕਿ ਇਹਨਾਂ ਬੱਚਿਆਂ ਵਿੱਚੋਂ ਤਿੰਨ ਬੱਚਿਆਂ ਨੇ ਜਿਹੜਾ ਕਿ ਅੰਮ੍ਰਿਤ ਛਕ ਲਿਆ ਵਾਲਾ ਅਤੇ ਬਾਣੀ ਦੇ ਬਾਣੀ ਨਾਲ ਜੁੜ ਗਏ ਨੇ, ਧਾਰੀ ਹੋ ਗਏ ਨੇ। ਕੀ ਲੱਗਦਾ ਨਹੀਂ ਉਪਰਾਲਾ ਸਫਲ ਹੋ ਰਿਹਾ ਹੌਲੀ ਹੌਲੀ?
ਵੇਖੋ ਜੀ, ਇਹ ਤੇ ਆਪਾਂ ਬੀਜ ਬੀਜਿਆ ਵਾ, ਫਸਲ ਹੌਲੀ ਹੌਲੀ ਵੱਡੀ ਹੁੰਦੀ ਆ, ਫਲ ਜਿਹੜਾ ਉਹ ਅੱਗੇ, ਇਹ ਜਿਹੜਾ ਅੱਜ ਦੀ ਫਸਲ ਅਸੀਂ ਬੀਜਣ ਆਏ ਆ ਨਾ, ਇਹ ਅੱਜ ਵੱਡੀ ਹੋ ਰਹੀ ਆ, ਪਾਣੀ ਦੇ ਰਹੇ ਆ, ਪਰ ਇਹਦਾ ਜਿਹੜਾ ਫਲ ਆ ਨੇ ਸਾਨੂੰ ਬੁਢਾਪੇ ਦੇ ਵਿੱਚ ਜਾ ਕੇ ਮਿਲਣਾ। ਇਹ ਅੱਜ ਨਹੀਂ ਅਸੀਂ ਆਖੀਏ ਵੀ ਅਸੀਂ ਅੱਜ ਸੇਵਾ ਕਰ ਰਹੇ ਹਾਂ, ਪਤਾ ਨਹੀਂ ਪਾਤਸ਼ਾਹ ਨੇ 10 ਸਾਲ, 20 ਸਾਲ, 2 ਸਾਲ ਜਿੰਨਾ ਚਿਰ ਲੈਣੀ ਇਹ ਉਹਨੇ ਲੈਣੀ ਆ। ਇਹਦਾ ਜਿਹੜਾ ਫਲ ਆ ਉਹ ਸਾਨੂੰ ਬੁਢਾਪੇ 'ਚ ਜਾ ਕੇ ਇਹਦਾ ਮਿਲਣਾ। ਇੱਕ ਗੱਲ ਹੋਰ, ਜਦੋਂ ਇਨਸਾਨ ਕਹਿੰਦਾ ਵਾ ਨਾ ਕਈ ਵਾਰਾਂ ਵੀ ਅਸੀਂ ਬੁਢਾਪੇ 'ਚ ਜਾ ਕੇ ਰੱਬ ਦਾ ਨਾਂ ਲੈ ਲਾਂਗੇ, ਵੇਖੋ ਜੀ, ਗੁਰਬਾਣੀ ਕਹਿੰਦੀ ਹੈ, "ਉੱਠ ਤਨ ਖਲੋਏ ਰੋਗ।" ਬੁਢਾਪੇ ਦੇ ਵਿੱਚ ਜਾ ਕੇ ਤਨ ਨੂੰ ਇੰਨੇ ਰੋਗ ਲੱਗ ਜਾਣੇ ਆ, ਕਿ ਸਾਨੂੰ ਪਰਮਾਤਮਾ ਦਾ ਨਾਮ ਜਿਹੜਾ ਉਹ ਵਿਸਰ ਜਾਣਾ, ਚੇਤੇ ਨਹੀਂ ਆਉਣਾ, ਰੋਗਾਂ ਨੇ ਸਾਨੂੰ ਘੇਰ ਲੈਣਾ ਵਾ। ਪਰ ਮੈਂ ਹਰ ਇੱਕ ਨੂੰ ਇੱਕ ਸਲਾਹ ਦਿੰਦਾ ਵਾਂ, ਜਿੰਨਾ ਚਿਰ ਤੁਹਾਡਾ ਤੰਦਰੁਸਤ ਸਰੀਰ ਹੈ, ਇਹ ਤਿੰਨ ਕਿਰਪਾ ਕਰਿਆ ਕਰੋ ਵੀ ਤਿੰਨ ਨਾਅਰਾ ਸੀ ਦਿੱਤਾ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਨੇ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਇਹ ਤੁਸੀਂ ਤਾਂ ਹੀ ਕਰ ਸਕਦੇ ਜੇ ਤੁਸੀਂ ਤੰਦਰੁਸਤ ਜੇ, ਤੁਹਾਡਾ ਸਰੀਰ ਕਾਇਮ ਹੈ, ਕਮਾਈ ਹੱਥੀਂ ਕਰਦੇ ਜੇ, ਹੱਥੀਂ ਤੁਸੀਂ ਸੇਵਾ ਕਰ ਸਕਦੇ, ਹੱਥੀਂ ਤੁਸੀਂ ਵੰਡ ਸਕਦੇ ਜੇ। ਮੈਂ ਹਰ ਇੱਕ ਨੂੰ ਇਹੋ ਹੀ ਕਹਿਣਾ ਵਾਂ ਵੀ ਜਿੰਨਾ ਚਿਰ ਤੱਕ ਤੁਹਾਡਾ ਤੰਦਰੁਸਤ ਸਰੀਰ ਹੈ, ਓਨਾ ਚਿਰ ਤੱਕ ਇਹ ਕਰਿਆ ਕਰੋ। ਬੁਢਾਪੇ ਦੇ ਵਿੱਚ ਜਾ ਕੇ ਕੁਝ ਨਹੀਂ ਦੇਖਿਆ ਵੀ ਜਾ ਕੇ ਕਿਹੋ ਜਿਹਾ ਸਮਾਂ ਆਉਣਾ, ਪਰ ਰੱਬ ਦਾ ਨਾਮ ਹੀ ਜਿਹੜਾ ਨਾ ਉਹ ਤੁਸੀਂ ਤਾਂ ਹੀ ਲੈ ਸਕਦੇ ਜੇ, ਜੇ ਤੰਦਰੁਸਤ ਜੇ। ਤੇ ਬੁਢਾਪੇ ਜਾ ਕੇ ਹੋ ਸਕਦਾ ਇਹ ਵੀ ਸਾਡੇ ਕੋਲ ਨਾ ਲਿਆ ਜਾਵੇ।
ਕੀ ਲੱਗਦਾ ਨਹੀਂ ਇਹੋ ਜਿਹੇ ਉਪਰਾਲੇ ਪਿੰਡ ਪਿੰਡ, ਸ਼ਹਿਰ ਸ਼ਹਿਰ ਹੋਣੇ ਚਾਹੀਦੇ ਨੇ, ਘਰ ਘਰ ਹੋਣੇ ਚਾਹੀਦੇ ਨੇ, ਇੱਕ ਦੋ ਗਲੀ ਛੱਡ ਕੇ ਹੋਣੇ ਚਾਹੀਦੇ ਨੇ, ਕਿਉਂਕਿ ਤਾਂ ਜੋ ਕਿ ਜਿਹੜੇ ਸਾਡੇ ਬੱਚੇ ਨੇ ਸਿੱਧੇ ਰਾਹ ਲੱਗ ਸਕਣ ਅਤੇ ਹਮੇਸ਼ਾ ਬਾਣੀ ਤੇ ਬਾਣੀ ਨਾਲ ਜੁੜ ਸਕਣ?
ਹਾਂਜੀ, ਮੈਂ ਤਾਂ ਹਰ ਇੱਕ ਨੂੰ ਇਹੋ ਕਹਿੰਦਾ ਵੀ ਘਰ ਘਰ ਚੱਲਣਾ ਚਾਹੀਦਾ, ਘਰ ਤੋਂ ਚੱਲਣ ਦੀ ਸਾਨੂੰ ਜ਼ਰੂਰਤ ਆ। ਅਸੀਂ ਬਾਹਰ ਜਾ ਕੇ ਬੜੇ ਉਪਰਾਲੇ ਕਰਦੇ ਹਾਂ, ਉੱਥੇ ਜਾ ਕੇ ਜੀ ਇਕੱਠ ਕਰਤਾ, ਵੱਡੇ ਵੱਡੇ ਟੈਂਟ ਲਾਤੇ ਜੀ, ਅਸੀਂ ਇੰਨੇ ਅੰਮ੍ਰਿਤਧਾਰੀ ਸਿੰਘ ਬਣਾਤੇ। ਵੇਖੋ ਜੀ, ਜਿਹੜੇ ਰੋਜ਼ ਅੰਮ੍ਰਿਤ ਛਕ ਰਹੇ ਆ, ਸਭ ਤੋਂ ਵੱਡਾ ਉਪਰਾਲਾ ਇਹ ਹੋਣਾ ਚਾਹੀਦਾ, ਅੰਮ੍ਰਿਤ ਛਕਣ ਤੋਂ ਪਹਿਲਾਂ ਉਸ ਇਨਸਾਨ ਨੂੰ ਇੰਨਾ ਕੁ ਦ੍ਰਿੜ ਕੀਤਾ ਜਾਵੇ ਕਿ ਉਹ ਨਿਤਨੇਮ ਦੀ ਮਰਿਆਦਾ ਅਨੁਸਾਰ ਜੀਵਨ ਜਿਊਣ ਦਾ ਪਹਿਲਾਂ ਉਪਰਾਲਾ ਕਰੇ, ਫਿਰ ਉਹਨੂੰ ਅੰਮ੍ਰਿਤ ਛਕਾਉਣਾ ਚਾਹੀਦਾ। ਵੇਖੋ ਜੀ, ਹੁਣ ਅਸੀਂ ਹਜ਼ਾਰਾਂ ਸੌ ਸ਼੍ਰੀ ਅਕਾਲ ਤਖਤ ਸਾਹਿਬ, ਅਨੰਦਪੁਰ ਸਾਹਿਬ ਜਾਂ ਹੋਰ ਗੁਰਦੁਆਰੇ ਸ਼੍ਰੋਮਣੀ ਕਮੇਟੀ ਦੇ, ਜਿਨ੍ਹਾਂ ਦੇ ਬੁੱਧਵਾਰ ਤੇ ਐਤਵਾਰ ਨੂੰ ਅੰਮ੍ਰਿਤ ਛਕਾਇਆ ਜਾਂਦਾ, ਪਰ ਛਕਦੇ ਜਾਂਦੇ ਆ, ਕਿੰਨੀ ਸੰਗਤਾਂ ਛਕਣ ਡੀਆਂ, ਗੁਰੂ ਵਾਲੇ ਬਣ ਰਹੇ ਆ, ਪਰ ਉਹ ਬਣ ਕੇ ਕੁਝ ਸਮਾਂ ਕੱਢਦੇ ਆ, ਫਿਰ ਉਹ ਉਹਦੇ ਤੋਂ ਜਿਹੜਾ ਏ ਉਹ ਵਿਸਰ ਜਾਂਦੇ ਆ, ਉਹਨਾਂ ਕੋਲ ਨਹੀਂ ਨਿਭਾਇਆ ਜਾਂਦਾ। ਪਰ ਮੈਂ ਹਰ ਇੱਕ ਨੂੰ ਇੱਕੋ ਗੱਲ ਕਹਿੰਦਾ ਵੀ ਅੰਮ੍ਰਿਤ ਛਕਣ ਤੋਂ ਪਹਿਲਾਂ ਉਹਦਾ ਨਿਭਾਉਣ ਦਾ, ਮਰਿਆਦਾ ਦਾ ਜਿਹੜਾ ਧਿਆਨ ਰੱਖ ਕੇ ਅੰਮ੍ਰਿਤ ਛਕਿਆ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਇਹ ਸਾਨੂੰ ਗੁਰੂ ਤੋਂ ਮੁੱਖ ਨਾ ਮੋੜਨਾ ਪਵੇ।
ਤੇ ਹੁਣ ਕਿੰਨਾ ਕੁ ਚੰਗਾ ਲੱਗਦਾ ਜਦੋਂ ਲੋਕ ਲੰਘਦੇ ਨੇ ਤੇ ਲਾਗੇ ਲਾਗੇ ਤਾਰੀਫਾਂ ਕਰਦੇ ਨੇ ਵੀ ਬੜਾ ਵੱਡਾ ਉਪਰਾਲਾ ਜਿਹੜਾ ਵਾ, ਬੜੀ ਵੱਡੀ ਸੇਵਾ ਜਿਹੜਾ ਭਾਈ ਰਣਜੀਤ ਸਿੰਘ ਕਰ ਰਹੇ ਨੇ, ਵੀ ਕਿੰਨਾ ਕੁ ਮਨ ਨੂੰ ਚੰਗਾ ਲੱਗਦਾ ਵਾ?
ਨਹੀਂ, ਮਨ ਨੂੰ ਤੇ ਚੰਗਾ ਲੱਗਦਾ, ਪਰ ਤਾਰੀਫ ਤੇ ਉਹ ਪਾਤਸ਼ਾਹ ਦੇ ਹਾਜ਼ਰ ਦੇ ਵਿੱਚ ਹੈ। ਵੇਖੋ ਜੀ, ਇਹ ਤੇ ਉਹਦੇ ਦਰ ਦੇ ਵਿੱਚ ਲਿਖਿਆ ਜਾਣ ਡਿਆ। ਵੇਖੋ ਜੀ, ਸਾਡੇ ਕੋਲ ਜਿਹੜਾ ਨਾ ਉਹ ਵੇਖੇ ਓਹਨਾਂ ਨਜ਼ਰ ਨਾ ਆਵੇ। ਉਹ ਜੀਵਾਂ ਨੂੰ ਦੇਖਣ ਡਿਆ ਵਾ, ਪਰ ਸਾਨੂੰ ਨਜ਼ਰ ਨਹੀਂ ਆਉਣ ਡਿਆ। ਪਰ ਲੇਕਿਨ ਉਹ ਸਾਡੇ ਜਿਹੜੇ ਲੇਖ ਆ ਨਾ, ਵੇਖੋ, ਸਵਾਸ ਸਵਾਸ ਉਹ ਸਾਡੇ ਚਿੱਤਰ ਤੇ ਗੁਪਤ ਜਿਹੜੇ ਸਾਡੇ ਮੋਢਿਆਂ ਤੇ ਬੈਠੇ, ਉਹ ਸਾਡੇ ਲਿਖਣ ਡਏ ਆ। ਉਹ ਹੁਣ ਜਿਹੜੀ ਲਿਖਤ ਲਿਖ ਰਹੇ ਆ, ਧਰਮਰਾਜ ਦੇ ਕੋਲ ਜਦੋਂ ਜਾ ਕੇ ਰੱਖਣੀ ਆ ਉਹਨਾਂ, ਇਹ ਤੇ ਫੇਰ ਹੀ ਪਤਾ ਲੱਗਣਾ ਵੀ ਉਹਨਾਂ ਨੇ ਕਿਰਪਾ ਕਰਨੀ ਹੈ। ਧਰਮਰਾਜ ਨੇ ਜਾ ਕੇ ਦੱਸਣਾ ਵਾ ਵੀ ਵੇਖੋ ਜੀ, ਇਹਨਾਂ ਨੇ ਕੀ ਉਪਰਾਲਾ ਕੀਤਾ। ਇਹ ਤੇ ਸਾਡਾ ਉਹੀ ਜਾਣਦਾ ਪਾਤਸ਼ਾਹ ਜੋ ਕਾਰਜ ਕਰਾ ਰਿਹਾ ਏ। ਸਾਡੀ ਔਕਾਤ ਇੰਨੀ ਨਹੀਂ ਹੈਗੀ। ਜਿਸ ਨੇ ਸਵਾਸ ਬਖਸ਼ੇ ਆ, ਉਸ ਨੇ ਕਾਰਜ ਕਰਾਉਣੇ ਆ। ਇਹ ਕਾਰਜ ਵੀ ਉਹਦੇ ਆ, ਸਵਾਸ ਵੀ ਉਹਦੇ ਆ। ਇਹ ਪਾਤਸ਼ਾਹ ਦੀ ਕਿਰਪਾ ਦੇ ਸਦਕਾ ਚੱਲ ਰਿਹਾ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਭਾਈ ਰਣਜੀਤ ਸਿੰਘ, ਜਿਹੜੇ ਕਿ ਬੱਚਿਆਂ ਨੂੰ ਸੰਥਿਆ ਬਾਣੀ ਨਾਲ ਜੋੜ ਰਹੇ ਨੇ, ਬੜਾ ਵੱਡਾ ਜਿਹੜਾ ਉਪਰਾਲਾ ਕਰ ਰਹੇ ਨੇ। ਸਾਡੀ ਵੀ ਦਰਸ਼ਕਾਂ ਨੂੰ ਅਪੀਲ ਆ, ਪਿੰਡ ਪਿੰਡ, ਸ਼ਹਿਰ ਸ਼ਹਿਰ, ਹਰ ਮਹੱਲੇ ਵਿੱਚ ਇਸ ਤਰ੍ਹਾਂ ਦੀ ਸੇਵਾ ਕਰਨੀ ਚਾਹੀਦੀ ਆ, ਤਾਂ ਜੋ ਕਿ ਜਿਹੜੇ ਸਾਡੇ ਬੱਚੇ ਨੇ ਉਹ ਸਿੱਧੇ ਰਾਹ ਲੱਗ ਸਕਣ, ਮਾੜੀਆਂ ਸੰਗਤਾਂ ਤੋਂ ਜਿਹੜੇ ਕਿ ਮਾੜੇ ਰਾਹਾਂ ਤੋਂ ਜਿਹੜੇ ਕਿ ਨਾ ਚੱਲ ਸਕਣ, ਹਮੇਸ਼ਾ ਜਿਹੜਾ ਕਿ ਗੁਰੂ ਦੇ ਭਾਣੇ ਵਿੱਚ ਰਹਿਣ। ਤੇ ਉਸ ਪਰਿਵਾਰਕ ਮੈਂਬਰਾਂ ਨਾਲ ਵੀ ਗੱਲਬਾਤ ਕਰਾਂਗੇ ਜਿਨ੍ਹਾਂ ਦੇ ਬੱਚਿਆਂ ਨੇ ਅੱਜ ਸੰਥਿਆ ਲੈ ਕੇ ਅੰਮ੍ਰਿਤ ਛਕਿਆ ਵਾ, ਇਹ ਉਹਨਾਂ ਦੇ ਪਿਤਾ ਨਾਲ ਗੱਲਬਾਤ ਕਰਾਂਗੇ। ਭਾਈ ਸਾਹਿਬ, ਕਿੰਨਾ ਕੁ ਚੰਗਾ ਲੱਗਦਾ ਅੱਜ ਬੱਚਾ ਤੁਹਾਡਾ ਬਾਣੀ ਵਾਲਾ ਹੋ ਗਿਆ ਵਾ, ਅੰਮ੍ਰਿਤ ਛਕ ਲਿਆ ਬੱਚੇ ਨੇ, ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਜੀ, ਬਹੁਤ ਵਧੀਆ ਲੱਗਦਾ ਜੀ। ਜਦੋਂ ਆਮ ਪਿੰਡਾਂ ਦੇ ਵਿੱਚ ਹੁਣ ਨਸ਼ੇ ਬੱਚੇ ਬੰਦੇ ਲੰਘਦੇ ਆ, ਮੁੰਡੇ ਲੰਘਦੇ ਆ, ਹੁਣ ਦਿਲ ਇਹੋ ਕੰਬਦਾ ਵਾ ਵੀ ਸਾਡਾ ਬੱਚਾ ਮਹਾਰਾਜ ਆਪਣੇ ਚਰਨਾਂ ਲਾ, ਆਪਣੇ ਕੋਲ ਆਪਣੀ ਬਾਣੀ 'ਚ ਇਹਨਾਂ ਨੂੰ ਕਰੋ। ਬਾਕੀ ਇਹਨਾਂ ਦਾ ਭਾਈ ਰਣਜੀਤ ਸਿੰਘ ਜੀ ਦਾ ਬਹੁਤ ਵਧੀਆ ਗੱਲ ਹੈ ਜਿਹੜੀ ਇਹਨਾਂ ਨੇ ਕਰਤੀ ਆ ਵੀ ਸਾਨੂੰ ਹੁਣ ਅਸੀਂ ਆਪਣੇ ਭੈਣ ਭਰਾਵਾਂ 'ਚ ਵੀ ਜਿੱਥੇ ਜਾਂਦੇ ਉੱਥੇ ਗੱਲ ਕਰਦੇ ਹਾਂ ਵੀ ਅਸੀਂ ਆਪਣੇ ਬੱਚੇ ਨੂੰ ਇੱਦਾਂ ਕਰਦੇ, ਤੁਸੀਂ ਵੀ ਕੋਈ ਪਿੰਡ 'ਚ ਵੇਖੋ, ਕੋਈ ਗੁਰਦੁਆਰਾ, ਕੋਈ ਬਾਬਾ ਜੀ ਲੱਭੋ, ਉਹਨਾਂ ਕੋਲ ਜਾਇਆ ਕਰਨ ਘੰਟਾ ਅੱਧਾ ਘੰਟਾ, ਜਾਂ ਹਰ ਇੱਕ ਭੈਣ ਭਰਾ ਨੂੰ ਬੱਚਿਆਂ ਨੂੰ ਕਹੀਦਾ ਵਾ ਵੀ ਮਤਲਬ ਯਾਨੀ ਕਿ ਤੁਸੀਂ ਪਾਠ ਪੜ੍ਹਾਓ, ਪਾਠ ਘਰ ਵੀ ਪੜ੍ਹਾਓ, ਇਹਨਾਂ ਦੇ ਥੋੜ੍ਹਾ ਕੁ ਪਾਠ ਜਿੰਨਾ ਪੜ੍ਹਨਗੇ ਇਹਨਾਂ ਨੂੰ ਉਨਾ ਹੀ ਇਹ ਸਿੱਖੀ ਵੱਲ ਆਉਣਗੇ।
ਕੀ ਲੱਗਦਾ ਨਹੀਂ ਹੁਣ ਰਿਸ਼ਤੇਦਾਰ ਵੀ ਤਾਰੀਫਾਂ ਕਰਦੇ ਨੇ ਵੀ ਬੱਚਾ ਸਿੱਧੇ ਰਾਹ ਲੱਗ ਗਿਆ ਵਾ, ਹੈਂ, ਛੋਟੀ ਉਮਰੇ ਅੰਮ੍ਰਿਤ ਛਕ ਲਿਆ ਵਾ, ਕੀ ਲੱਗਦਾ ਨਹੀਂ ਹੁਣ ਚੰਗਾ ਲੱਗਦਾ ਜੇ ਲੋਕ ਤਾਰੀਫਾਂ ਕਰਦੇ ਨੇ?
ਬਹੁਤ ਵਧੀਆ, ਸਾਨੂੰ ਬਹੁਤ ਵਧੀਆ ਲੱਗਦਾ ਜੀ। ਬਾਕੀ ਮੇਲੇ ਵੀ ਹੁੰਦੇ ਆ ਇੱਥੇ, ਅਖੰਡ ਪਾਠ ਸਾਹਿਬ ਵੀ ਹੁੰਦੇ, ਭਾਈ ਰਣਜੀਤ ਸਿੰਘ ਜੀ ਵੀ ਇਹਨਾਂ ਨਾਲ ਖੜ੍ਹਦੇ ਆ, ਜਿਹੜੇ ਪੂਰੇ ਇਸ ਟਾਈਮ 'ਤੇ ਸਹੀ ਪਾਠ ਪੜ੍ਹਦੇ ਆ ਅਤੇ ਉੱਥੇ ਜਾ ਕੇ ਅਰਦਾਸ ਵੀ ਕਰਦੇ ਆ ਅਤੇ ਬਹੁਤ ਵਧੀਆ ਗੱਲ ਹੈ।
ਠੀਕ ਹੈ ਜੀ। ਹਾਂਜੀ। ਤੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜਿਨ੍ਹਾਂ ਬੱਚਿਆਂ ਹਜੇ ਵੀ ਅੰਮ੍ਰਿਤ ਨਹੀਂ ਛਕਿਆ, ਹਜੇ ਵੀ ਗੁਰੂ ਵਾਲੇ ਨਹੀਂ ਬਣੇ, ਕੀ ਕਹਿਣਾ ਚਾਹੋਗੇ ਉਹਨਾਂ ਬੱਚਿਆਂ ਨੂੰ ਖਾਸ ਕਰਕੇ?
ਅਸੀਂ ਤਾਂ ਉਹਨਾਂ ਨੂੰ ਹੱਥ ਜੋੜ ਕੇ ਇਹੋ ਅਰਦਾਸ ਕਰਾਂਗੇ, ਉਹਨਾਂ ਦੇ ਅੱਗੇ ਵੀ ਹੱਥ ਕਵਾਂਗੇ ਵੀ ਤੁਸੀਂ ਅੰਮ੍ਰਿਤ ਵਾਲੇ ਬਣੋ, ਘਰ ਦੇ ਵੀ ਬਣਨ ਅਤੇ ਇਹਦੇ ਨਾਲ ਦੀ ਰੀਸ ਕਿਤੇ ਲੱਭਣੀ ਨਹੀਂ ਜੋ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਪਿਤਾ ਦੇ ਨਾਲ ਜਿਨ੍ਹਾਂ ਦੇ ਬੱਚੇ ਨੇ ਅੰਮ੍ਰਿਤ ਛਕਿਆ, ਅੱਜ ਬਾਣੀ ਤੇ ਬਾਣੀ ਵਾਲਾ ਵਾ ਤੇ ਬਹੁਤ ਵੱਡਾ ਉਪਰਾਲਾ ਕੀਤਾ ਵਾ, ਤੇ ਅਸੀਂ ਵੀ ਕਹਿੰਦੇ ਸ਼ਲਾਘਾਯੋਗ ਕਦਮ ਭਾਈ ਰਣਜੀਤ ਸਿੰਘ ਵੱਲੋਂ ਕੀਤਾ ਗਿਆ। ਇਸ ਬੱਚੀ ਨਾਲ ਗੱਲ ਕਰਦੇ, ਛੋਟੀ ਜਿਹੀ ਬੱਚੀ ਤੁਸੀਂ ਦੇਖ ਸਕਦੇ ਹੋ ਜਿਹਨੇ ਦਮਾਲਾ ਬੰਨ੍ਹਿਆ ਤੇ ਬੱਚੀ ਨੇ ਵੀ ਅੰਮ੍ਰਿਤ ਛਕਿਆ ਹੋਇਆ ਵਾ, ਗੁਰੂ ਵਾਲੀ ਆ। ਸਭ ਤੋਂ ਪਹਿਲਾਂ ਫਤਿਹ ਸਾਂਝੀ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਜੀ, ਕੀ ਨਾਮ ਜੀ ਤੁਹਾਡਾ?
ਏਂਜਲਪ੍ਰੀਤ ਕੌਰ।
ਏਂਜਲਪ੍ਰੀਤ ਕੌਰ ਜੀ, ਕਿੰਨਾ ਕੁ ਚੰਗਾ ਲੱਗਦਾ ਹੁਣ ਤੁਸੀਂ ਬਾਣੀ ਵਾਲੇ ਬਣ ਗਏ ਹੋ, ਅੰਮ੍ਰਿਤ ਛਕਿਆ ਹੋਇਆ ਵਾ, ਸ੍ਰੀ ਸਾਹਿਬ ਟੰਗਿਆ ਵਾ, ਕੀ ਕਹਿਣਾ ਚਾਹੋਗੇ ਤੇ ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕਿੰਨੇ ਸਮੇਂ ਤੋਂ ਸੰਥਿਆ ਲੈ ਰਹੇ ਤੁਸੀਂ ਨਾ?
ਮੈਂ 3.5 ਸਾਲ ਤੋਂ ਸੰਥਿਆ ਲੈਂਦੀ ਹਾਂ ਬਾਣੀ ਦੀ ਅਤੇ ਮੈਨੂੰ ਬਹੁਤ ਵਧੀਆ ਲੱਗਦਾ ਬਾਣੀ ਪੜ੍ਹ ਕੇ।
ਤੇ ਹੁਣ ਤੁਸੀਂ ਸੰਥਿਆ ਵਿੱਚ ਕਿਹੜੇ ਕਿਹੜੇ ਪਾਠ ਤੁਸੀਂ ਕਰ ਲੈਂਦੇ ਹੋ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਹੋਰ ਕੀ ਕੀ ਸਿੱਖਿਆ ਤੁਸੀਂ ਇੱਥੋਂ?
ਜਪਜੀ ਸਾਹਿਬ, ਜਾਪ ਸਾਹਿਬ, ਕੀਰਤਨ ਸੋਹਿਲਾ, ਰਹਿਰਾਸ ਸਾਹਿਬ, ਅਰਦਾਸ, ਸੁਖਮਨੀ ਸਾਹਿਬ, ਹੁਣ ਸਹਿਜ ਪਾਠ ਚੱਲਣ ਦੇ।
ਕੀ ਲੱਗਦਾ ਨਹੀਂ ਤੁਹਾਡੀ ਉਮਰ ਦੇ ਬੱਚੇ ਜ਼ਿਆਦਾਤਰ ਅਸੀਂ ਦੇਖਿਆ ਵਾ ਫੈਸ਼ਨੇਬਲ ਹੁੰਦੀਆਂ ਨੇ, ਜ਼ਿਆਦਾਤਰ ਵਾਲ ਹੋਰ ਤਰ੍ਹਾਂ ਖਿਲਾਰੇ ਹੁੰਦੇ ਨੇ, ਕੱਪੜੇ ਹੋਰ ਤਰ੍ਹਾਂ ਪਾਏ ਹੁੰਦੇ ਨੇ, ਪਰ ਤੁਸੀਂ ਇਸ ਬਾਣੀ ਨਾਲ ਜੁੜੇ ਹੋ, ਬਾਣੀ ਵਾਲੇ ਬਣ ਗਏ ਹੋ, ਉਹ ਜੀਵਨ ਚੰਗਾ ਕਿ ਜਾਂ ਇਹ ਜੀਵਨ ਚੰਗਾ?
ਇਹ ਜੀਵਨ ਚੰਗਾ।
ਇਹ ਜੀਵਨ ਚੰਗਾ।
ਹਾਂਜੀ।
ਹੁਣ ਘਰ ਵਿੱਚੋਂ ਕਦੀ ਕਿਸੇ ਨੇ ਅੰਮ੍ਰਿਤ ਛਕਿਆ ਕਿ ਜਾਂ ਤੁਸੀਂ ਪਹਿਲਾਂ ਅੰਮ੍ਰਿਤ ਛਕਿਆ ਵਾ ਕਿ ਹੋਰ ਵੀ ਪਰਿਵਾਰ 'ਚ ਜੀ ਕਿਸੇ ਅੰਮ੍ਰਿਤ ਛਕਿਆ?
ਨਹੀਂ, ਹੋਰ ਕਿਸੇ ਨੇ ਨਹੀਂ ਛਕਿਆ, ਮੈਂ ਹੋ ਛਕਿਆ।
ਜਦੋਂ ਪਹਿਲੀ ਵਾਰ ਅੰਮ੍ਰਿਤ ਛਕਣ ਵਾਸਤੇ ਗੱਲ ਕੀਤੀ ਸੀ ਮਾਤਾ ਪਿਤਾ ਨਾਲ, ਉਹਨਾਂ ਦਾ ਕੀ ਕਹਿਣਾ ਸੀ?
ਉਹਨਾਂ ਦਾ ਕਹਿਣਾ ਸੀ ਵੀ ਛਕ ਲਾ ਪਹਿਲੀਆਂ 'ਚ ਹੀ।
ਠੀਕ ਹੈ। ਕੀ ਲੱਗਦਾ ਹੁਣ ਤਾਰੀਫਾਂ ਹੋ ਰਹੀਆਂ ਨੇ ਸਾਰੇ ਪਾਸੇ ਵੀ ਐਂਜਲ ਨੇ ਅੰਮ੍ਰਿਤ ਛਕ ਲਿਆ ਵਾ, ਸੋਹਣੀ ਲੱਗਦੀ ਆ, ਗੁਰੂ ਦੀ ਲਾਡਲੀ ਲੱਗਦੀ ਹੈ?
ਮੈਨੂੰ ਤਾਂ ਬਹੁਤ ਵਧੀਆ ਲੱਗਦਾ।
ਠੀਕ ਹੈ ਜੀ। ਤੇ ਜਿਨ੍ਹਾਂ ਬੱਚੇ ਹਜੇ ਛਕਿਆ ਨਹੀਂ ਆ, ਉਹਨਾਂ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਬੱਚੇ ਹਜੇ ਵੀ ਬਾਣੀ ਤੇ ਬਾਣੀ ਨਾਲ ਨਹੀਂ ਜੁੜੇ?
ਉਹਨਾਂ ਨੂੰ ਕਹਿਣਾ ਚਾਹੁੰਦੀ ਵੀ ਬਾਣੀ ਨਾਲ ਜੁੜੋ ਅਤੇ ਅੰਮ੍ਰਿਤ ਛਕ ਲਓ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ ਅੰਮ੍ਰਿਤਸਰ ਕੇ ਗੁਰੂ ਕੀ ਵਡਾਲੀ ਦੀਆਂ। ਛੋਟੇ ਛੋਟੀ ਬੱਚਿਆਂ ਨੇ ਜਿਹੜੇ ਕਿ ਸੰਥਿਆ ਲਈ ਹੋਈ ਆ। ਖਾਸ ਕਰਕੇ ਇਹ ਭਾਈ ਸਾਹਿਬ ਨੇ ਬੜੀ ਵੱਡੀ ਸੇਵਾ ਜਿਹੜੀ ਕੀਤੀ ਆ, ਪਿਛਲੇ 3.5 ਸਾਲਾਂ ਤੋਂ ਜਿਹੜੀ ਇਹਨਾਂ ਵੱਲੋਂ ਸੇਵਾ ਕੀਤੀ ਜਾ ਰਹੀ ਆ ਤੇ ਬੱਚਿਆਂ ਨੂੰ ਗੁਰਬਾਣੀ ਨਾਲ ਜੋੜਿਆ ਜਾ ਰਿਹਾ, ਜਪਜੀ ਸਾਹਿਬ, ਸੁਖਮਨੀ ਸਾਹਿਬ ਤੇ ਅਰਦਾਸ ਬੇਨਤੀ ਜਿਹੜੀ ਆ ਕਰਾਈ ਜਾ ਰਹੀ ਹੈ ਬੱਚਿਆਂ ਨੂੰ, ਤੇ ਬੱਚੇ ਜਿਹੜੇ ਜ਼ਿਆਦਾਤਰ ਗੁਰੂ ਵਾਲੇ ਬਣ ਗਏ ਨੇ। ਹਾਂਜੀ ਭੈਣ ਜੀ, ਸਭ ਤੋਂ ਪਹਿਲਾਂ ਸਾਂਝੀ ਕਰਦੇ ਜੀ, ਵਾਹਿਗੁਰੂ ਜੀ ਕਾ ਖਾਲਸਾ ਫਤਿਹ।
ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ ਕੋਲ ਕਿੰਨੇ ਸਮੇਂ ਤੋਂ ਆ ਰਹੇ ਹੋ ਤੇ ਹੁਣ ਤੱਕ ਆ ਕੇ ਕੀ ਕੀ ਸਿੱਖਿਆ ਭਾਈ ਸਾਹਿਬ?
ਸੁਖਮਨੀ ਸਾਹਿਬ, ਜਪਜੀ ਸਾਹਿਬ, ਰਹਿਰਾਸ ਸਾਹਿਬ, ਚੌਪਈ ਸਾਹਿਬ, ਸਾਰਾ ਕੁਛ ਸਿੱਖ।
ਮੈਨੂੰ ਇਸ ਤੋਂ ਮਨ ਕਿਸ ਤਰ੍ਹਾਂ ਬਣਿਆ ਇੱਥੇ ਆਉਣ ਦਾ? ਅਸੀਂ ਦੇਖਿਆ ਤੁਹਾਡੀਆਂ ਬੱਚੀਆਂ ਤੇ ਜ਼ਿਆਦਾਤਰ ਫੈਸ਼ਨੇਬਲ ਹੁੰਦੀਆਂ ਨੇ, ਹੋਰ ਤਰ੍ਹਾਂ ਦੇ ਪੁੱਠੇ ਸਿੱਧੇ ਵਾਲ ਵਾਹੁੰਦੀਆਂ ਨੇ, ਪਰ ਤੁਸੀਂ ਤੇ ਇਸ ਗੁਰੂ ਵੱਲ ਰਾਹ ਲੱਗ ਗਏ ਹੋ। ਤੁਸੀਂ ਕਿਸ ਤਰ੍ਹਾਂ ਮਨ ਬਣਾਇਆ?
ਇਸ ਤਰ੍ਹਾਂ ਹੀ ਬਾਬਾ ਜੀ ਦੀ ਸਾਰੇ ਵੱਲ ਵੇਖ ਕੇ ਪਤਾ ਲੱਗ ਜਾਂਦਾ ਵਾ ਵੀ ਜਿਹੜਾ ਸਾਡਾ ਧਾਰਮਿਕ ਹੈਗਾ ਵਾ ਨਾ, ਇਹ ਸਭ ਤੋਂ ਵਧੀਆ ਵਾ। ਗੁਰੂ ਗੋਬਿੰਦ ਸਿੰਘ ਜੀ ਦੀਆਂ ਜਿਹੜੀਆਂ ਕੁਰਬਾਨੀਆਂ ਵਾ ਉਹਨਾਂ ਤੋਂ।
ਕੀ ਲੱਗਦਾ ਨਹੀਂ ਉਹਨਾਂ ਨੇ ਆਪਣਾ ਸਾਰਾ ਪਰਿਵਾਰ ਵਾਰਤਾ ਸੀ ਸਾਡੇ ਕਰਕੇ ਤੇ ਅਸੀਂ ਅੱਜ ਵੀ ਉਹ ਰਾਹ ਤੁਰ ਪਏ ਵੇਂ?
ਹਾਂਜੀ, ਉਹਨਾਂ ਨੇ ਸਾਡੀ ਖਾਤਰ ਸਾਰਾ ਪਰਿਵਾਰ ਵਾਰਤਾ। ਅਸੀਂ ਅੱਜ ਉਹਨਾਂ 'ਤੇ ਜੋ ਵੀ ਉਹਨਾਂ ਨੇ ਸਾਡੀ ਖਾਤਰ ਪਰਿਵਾਰ ਵਾਰਿਆ ਵਾ, ਅਸੀਂ ਉਹਨਾਂ ਦੇ ਦਿੱਤੀਆਂ ਗੱਲਾਂ 'ਤੇ ਚੱਲੀਏ ਤੇ ਉਹ ਬੈਸਟ ਵਧੀਆ ਹੈਗਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਛੋਟੇ ਛੋਟੇ ਬੱਚੀਆਂ ਜਿਹੜੀਆਂ ਨੇ ਬਹੁਤ ਸੋਹਣੇ ਸਵਾਲ ਜਵਾਬ ਦਿੰਦੀਆਂ ਨੇ। ਸਾਡੀ ਦਰਸ਼ਕਾਂ ਨੂੰ ਅਪੀਲ ਹੈ, ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਗੁਰੂ ਤੇ ਬਾਣੀ ਦੇ ਬਾਣੀ ਨਾਲ ਜੋੜੋ, ਤਾਂ ਜੋ ਕਿ ਜਿਹੜੇ ਤੁਹਾਡੇ ਬੱਚੇ ਜਿਹੜੇ ਨੇ ਵੱਧ ਤੋਂ ਵੱਧ ਸਿੱਖੀ ਵੱਲ ਜਿਹੜੇ ਉਹ ਜੁੜ ਸਕਣ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, RPD 24 channel ਲਈ ਅੰਮ੍ਰਿਤਸਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel RPD 24 News ਤੇ ਕਲਿੱਕ ਕਰੋ ਬੈਲ ਆਈਕਨ ਤੇ।
ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਗੁਰੂ ਕੀ ਵਡਾਲੀ ਦੀਆਂ, ਜਿੱਥੇ ਕਿ ਭਾਈ ਰਣਜੀਤ ਸਿੰਘ, ਤੁਸੀਂ ਦੇਖ ਸਕਦੇ ਹੋ, ਜਿਨ੍ਹਾਂ ਘਰ ਵਿੱਚ ਬੱਚਿਆਂ ਨੂੰ ਗੁਰਬਾਣੀ ਦੀ ਸੰਥਿਆ ਕਰਵਾਈ ਜਾ ਰਹੀ ਹੈ ਅਤੇ ਇਸ ਦੀ ਕੋਈ ਫੀਸ ਨਹੀਂ ਲਈ ਜਾਂਦੀ। ਬਹੁਤ ਸੋਹਣਾ ਉਪਰਾਲਾ ਕੀਤਾ ਜਾ ਰਿਹਾ ਭਾਈ ਰਣਜੀਤ ਸਿੰਘ ਵੱਲੋਂ। ਤਿੰਨ ਬੱਚਿਆਂ ਦੀ ਸ਼ੁਰੂਆਤ ਕੀਤੀ ਸੀ ਤੇ ਹੁਣ ਸੁੱਖ ਨਾਲ 40 ਬੱਚੇ ਜਿਹੜੇ ਹੋ ਚੁੱਕੇ ਨੇ, ਜਿਹੜੇ ਕਿ ਸੰਥਿਆ ਲੈ ਚੁੱਕੇ ਨੇ।
ਭਾਈ ਰਣਜੀਤ ਸਿੰਘ ਜੀ, ਸ਼ੁਰੂਆਤ ਕਦੋਂ ਹੋਈ ਸੀ ਬੱਚਿਆਂ ਦੀ ਤੇ ਕਿਸ ਤਰ੍ਹਾਂ ਮਨ 'ਚ ਵਿਚਾਰ ਆਇਆ ਵੀ ਬੱਚਿਆਂ ਨੂੰ ਸੰਥਿਆ ਜਿਹੜੀ ਕਿ ਨਾਲ ਗੁਰਬਾਣੀ ਨਾਲ ਜੋੜਿਆ ਜਾਵੇ?
ਇਹ ਵੇਖੋ ਜੀ, ਸ਼ੁਰੂਆਤ ਜਦੋਂ ਹੋਈ ਨਾ, ਜਦੋਂ ਕਰੋਨਾ ਕਾਲ ਆਇਆ ਤੇ ਉਦੋਂ ਸਾਡੇ ਕੋਲ ਨਾ ਜਿਹੜੀ ਸਕੂਲ ਬੱਸ ਚੱਲਦੀ ਸੀ, ਉਹ 1.5 ਸਾਲ ਵਾਸਤੇ ਸਕੂਲ ਬੰਦ ਹੋ ਗਏ ਸੀ। ਜਦੋਂ ਸਾਡੇ ਸਕੂਲ ਲੱਗਣੇ ਸ਼ੁਰੂ ਹੋਏ, 1.5 ਸਾਲ ਸਕੂਲ ਬੰਦ ਰਹੇ, ਤੇ ਇਹ ਉਦੋਂ ਹੀ ਉਪਰਾਲਾ ਕੁਝ ਮਨ ਦੇ ਵਿੱਚ ਖਿਆਲ ਆਇਆ ਵੀ ਕਿਉਂ ਨਾ ਆਪਾਂ ਵਿਹਲੇ ਸਮਾਂ ਹੈਗਾ ਵਾ ਆਪਣੇ ਕੋਲ ਤੇ ਬੱਚਿਆਂ ਨੂੰ ਕੁਝ ਗਿਆਨ ਦਿੱਤਾ ਜਾਵੇ। ਤੇ ਉਹ ਕਈ ਵਾਰ ਨਾ ਬੀਬੀਆਂ ਨੇ ਜਦੋਂ ਇਹਨਾਂ ਬੱਚਿਆਂ ਵੱਲ ਵੇਖਣਾ ਵੀ ਇਹ ਕਿੱਡੇ ਪੜ੍ਹਦੇ ਹੁੰਦੇ ਆ ਤੇ ਕਿਤੇ ਸਾਡਾ ਬੱਚਾ ਵੀ ਇੱਥੇ ਪਿਆ, ਪਰ ਉਹ ਕਈ ਵਾਰ ਲੰਘਦੇ ਲੰਘਦੇ ਨਾ ਉਹ ਡਰਦੇ ਪੁੱਛਦੇ ਨਹੀਂ ਵੀ ਕਿਤੇ ਇਹ ਫੀਸ ਨਾ ਲੈਂਦੇ ਹੁਣ ਕੋਈ। ਫਿਰ ਉਹਨਾਂ ਨੂੰ ਆਵਾਜ਼ ਮਾਰ ਕੇ ਮੈਂ ਕਹਿਣਾ, ਬੀਬੀ ਜੀ ਕੀ ਵੇਖਦੇ ਰਹਿੰਦੇ? ਕਹਿੰਦੇ ਵੀ ਅਸੀਂ ਵੇਖਦੇ ਹਾਂ ਵੀ ਸਾਡੇ ਵੀ ਬੱਚੇ ਆ ਕਰਨ, ਪਰ ਅਸੀਂ ਨਾ ਫੀਸ ਨਹੀਂ ਦੇ ਸਕਦੇ। ਤੇ ਪਰ ਮੈਂ ਉਹਨਾਂ ਨੂੰ ਫਿਰ ਆਵਾਜ਼ ਦੇ ਕੇ ਕਿਹਾ, ਮੈਂ ਕਿਹਾ ਵੀ ਵੇਖੋ ਜੀ, ਇੱਥੇ ਫੀਸ ਕੋਈ ਨਹੀਂ ਲੱਗਦੀ, ਇਹ ਗੁਰੂ ਦੀ ਕਿਰਪਾ ਵਾ ਬੜੀ ਮਹਾਰਾਜ ਦੀ ਚੱਲ ਰਹੀ ਹੈ, ਇੱਥੇ ਫੀਸ ਕੋਈ ਨਹੀਂ ਲਈ ਜਾਂਦੀ, ਤੁਸੀਂ ਬੱਚੇ ਭੇਜਿਆ ਕਰੋ। ਇੱਕ ਮੈਂ ਫਿਰ ਇਸ ਕਰਕੇ ਨਾ ਬਾਹਰ ਜਿਹੜਾ ਫਲੈਕਸ ਬੋਰਡ ਲੱਗਾ ਵਾ, ਇਹ ਮੈਂ ਇਹਦੇ ਉੱਪਰ ਲਿਖ ਕੇ ਲਾਇਆ ਵਾ ਵੀ ਇੱਥੇ ਬੱਚਿਆਂ ਨੂੰ ਸੰਥਿਆ ਕਰਾਈ ਜਾਂਦੀ ਗੁਰਬਾਣੀ ਦੀ ਤੇ ਜਿਸ ਦੀ ਕੋਈ ਫੀਸ ਨਹੀਂ ਲਈ ਜਾਂਦੀ।
ਸੰਥਿਆ ਵਿੱਚ ਕਿਹੜੇ ਕਿਹੜੇ ਪਾਠ ਤੁਸੀਂ ਕਰ ਲੈਂਦੇ ਹੋ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਹੋਰ ਕੀ ਕੀ ਸਿੱਖਿਆ ਤੁਸੀਂ ਇੱਥੋਂ?
ਜਪਜੀ ਸਾਹਿਬ, ਜਾਪ ਸਾਹਿਬ, ਕੀਰਤਨ ਸੋਹਿਲਾ, ਰਹਿਰਾਸ ਸਾਹਿਬ, ਅਰਦਾਸ, ਸੁਖਮਨੀ ਸਾਹਿਬ।